ਖੂਬਸੂਰਤ ਪਹਾੜੀਆਂ ਤੇ ਸ਼ਾਂਤ ਵਾਤਾਵਰਣ ਲਈ ਮਸ਼ਹੂਰ ਹਿਮਾਚਲ ਪ੍ਰਦੇਸ਼ ਪਿਛਲੇ ਕੁਝ ਦਿਨਾਂ ਤੋਂ ਨਫ਼ਰਤ ਦੀ ਅੱਗ ਦੇ ਵਿੱਚ ਝੁਲਸ ਰਿਹਾ ਹੈ। ਸ਼ਿਮਲਾ ਦੇ ਸੰਜੌਲੀ 'ਚ ਇੱਕ ਮਸਜਿਦ ਨੂੰ ਲੈ ਕੇ ਸ਼ੁਰੂ ਹੋਏ ਹੰਗਾਮੇ ਦੀ ਗੂੰਜ ਹੁਣ ਦੇਸ਼ ਭਰ 'ਚ ਸੁਣਾਈ ਦੇ ਰਹੀ ਹੈ। ਇਸ ਵਿਵਾਦ ਕਰਕੇ ਫਿਰਕੂ ਨਫ਼ਰਤ ਵੀ ਵੱਧ ਰਹੀ ਹੈ। ਸਿਆਸੀ ਪਾਰਟੀਆਂ ਬਲਦੀ ਉੱਪਰ ਹੋਰ ਤੇਲ ਪਾ ਰਹੀਆਂ ਨੇ। ਦਰਅਸਲ ਹਿੰਦੂ ਸੰਗਠਨ ਸ਼ਿਮਲਾ 'ਚ ਬਣੀ ਸੰਜੌਲੀ ਮਸਜਿਦ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਉਸ ਨੂੰ ਢਾਉਣ ਦੀ ਮੰਗ ਕਰ ਰਹੇ ਨੇ। ਬੁੱਧਵਾਰ ਨੂੰ ਹਿੰਦੂ ਸੰਗਠਨਾਂ ਨੇ ਮਸਜਿਦ ਦੀ ਦਹਿਲੀਜ਼ ਤੱਕ ਮਾਰਚ ਕੀਤਾ ਤੇ ਕੰਧਾਂ ਨੂੰ ਢਾਉਣ ਦੀ ਕੋਸ਼ਿਸ਼ ਵੀ ਕੀਤੀ। ਧਰਨਾਕਾਰੀਆਂ ਦਾ ਹੰਗਾਮਾ ਕਾਫੀ ਦੇਰ ਤੱਕ ਜਾਰੀ ਰਿਹਾ। ਇਹਨਾਂ ਨੂੰ ਕਾਬੂ ਕਰਨ ਲਈ ਪੁਲਿਸ ਨੂੰ ਕਾਫੀ ਮੁਸ਼ੱਕਤ ਕਰਨੀ ਪਈ। ਪ੍ਰਦਰਸ਼ਨਕਾਰੀਆਂ ਨੂੰ ਖਿੰਡਾਉਣ ਦੇ ਲਈ ਪੁਲਿਸ ਨੇ ਜਲ ਤੋਪਾਂ ਦਾ ਸਹਾਰਾ ਲਿਆ ਤੇ ਲਾਠੀਚਾਰਜ ਵੀ ਕੀਤਾ, ਪਰ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਹਿੰਦੂ ਸੰਗਠਨ ਦੇ ਲੋਕ ਪਿੱਛੇ ਹਟਣ ਨੂੰ ਤਿਆਰ ਨਹੀਂ। ਹਿੰਦੂ ਸੰਗਠਨ ਨੇ ਪਹਿਲਾਂ ਹੀ ਰੈਲੀ ਕੱਢਣ ਦਾ ਐਲਾਨ ਕਰ ਦਿੱਤਾ ਸੀ। ਪੁਲਿਸ ਨੇ ਸੰਗਠਨ ਦੇ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਧਾਰਾ 163 ਲਾ ਦਿੱਤੀ ਸੀ, ਪਰ ਲੋਕ ਨਹੀਂ ਮੰਨੇ। ਬੁੱਧਵਾਰ ਸਵੇਰ ਤੋਂ ਹੀ ਵੱਖ-ਵੱਖ ਕੋਨਿਆਂ ਤੋਂ ਲੋਕ ਪਹੁੰਚੇ, ਉੱਥੇ ਪ੍ਰਦਰਸ਼ਨ ਹੋਇਆ, ਭਾਰੀ ਪ੍ਰਦਰਸ਼ਨ ਹੋਇਆ। ਜ਼ਿਕਰਯੋਗ ਹੈ ਕਿ ਸੰਜੌਲੀ ਮਸਜਿਦ ਬਾਰੇ ਪਹਿਲੀ ਸ਼ਿਕਾਇਤ ਸਾਲ 2010 ਦੇ ਵਿੱਚ ਕੀਤੀ ਗਈ ਸੀ। ਇਸ ਮਾਮਲੇ ਦੀ ਸੁਣਵਾਈ ਅਦਾਲਤ 'ਚ ਚੱਲ ਰਹੀ ਹੈ। ਇਸ ਲਈ ਸਵਾਲ ਇਹ ਉੱਠਦਾ ਹੈ ਕਿ ਜੇਕਰ ਮਾਮਲਾ ਇੰਨਾ ਪੁਰਾਣਾ ਹੈ ਤਾਂ ਇਸ ਨੂੰ ਲੈ ਕੇ ਹਿਮਾਚਲ ਪ੍ਰਦੇਸ਼ 'ਚ ਅਚਾਨਕ ਹੰਗਾਮਾ ਕਿਉਂ ਹੋਇਆ? ਦਰਅਸਲ 31 ਅਗਸਤ ਨੂੰ ਦੋ ਭਾਈਚਾਰਿਆਂ ਵਿੱਚ ਲੜਾਈ ਹੋਈ ਸੀ। ਇੱਕ ਭਾਈਚਾਰੇ ਦੇ ਲੋਕਾਂ ਨੇ ਇੱਕ ਸਥਾਨਕ ਵਿਅਕਤੀ ਦੀ ਕੁੱਟਮਾਰ ਕੀਤੀ ਸੀ। ਨੌਜਵਾਨਾਂ ਦੀ ਕੁੱਟਮਾਰ ਦੇ ਵਿਰੋਧ ਦੇ ਵਿੱਚ ਹਿੰਦੂ ਜਥੇਬੰਦੀਆਂ ਭੜਕ ਗਈਆਂ ਤੇ ਪਹਿਲਾਂ 1 ਸਤੰਬਰ ਤੇ ਫਿਰ 5 ਸਤੰਬਰ ਨੂੰ ਰੋਸ ਪ੍ਰਦਰਸ਼ਨ ਕੀਤੇ ਗਏ। ਇੱਥੋਂ ਹੀ ਮਸਜਿਦ ਦਾ ਮੁੱਦਾ ਮੁੜ ਉੱਠਣ ਲੱਗਾ। ਸਥਾਨਕ ਲੋਕਾਂ ਨੇ ਦੋਸ਼ ਲਗਾਇਆ ਕਿ ਸੰਜੌਲੀ ਦੇ ਪੋਸ਼ ਇਲਾਕੇ ਵਿੱਚ ਬਿਨਾਂ ਮਨਜ਼ੂਰੀ ਤੇ ਨਕਸ਼ਾ ਪਾਸ ਕਰਵਾਏ ਪੰਜ ਮੰਜ਼ਲਾ ਮਸਜਿਦ ਕਿਵੇਂ ਬਣਾਈ ਗਈ? ਇਹ ਗੈਰ ਕਾਨੂੰਨੀ ਹੈ ਤੇ ਇਸ ਨੂੰ ਢਾਇਆ ਜਾਣਾ ਚਾਹੀਦਾ ਹੈ। ਸਥਾਨਕ ਲੋਕਾਂ ਅਨੁਸਾਰ ਇੱਥੇ ਵੱਡੀ ਗਿਣਤੀ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਨਮਾਜ਼ ਅਦਾ ਕਰਨ ਆਉਂਦੇ ਨੇ। ਇਸ ਕਾਰਨ ਇਲਾਕੇ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਧਰ ਮਸਜਿਦ ਦੇ ਇਮਾਮ ਦਾ ਕਹਿਣਾ ਹੈ ਕਿ ਨੌਜਵਾਨ ਉੱਪਰ ਹਮਲੇ ਦੇ ਮਾਮਲੇ 'ਚ ਵੱਖਰੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਨੂੰ ਮਸਜਿਦ ਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਮਸਜਿਦ 1947 ਤੋਂ ਪਹਿਲਾਂ ਬਣੀ ਸੀ ਅਤੇ ਉਸ ਸਮੇਂ ਇਹ ਕੱਚੀ ਸੀ। ਇਸ ਪੂਰੇ ਹੰਗਾਮੇ ਤੇ ਹਿਮਾਚਲ ਦੀ ਸੁੱਖੂ ਸਰਕਾਰ ਦੇ ਮੰਤਰੀ ਅਨਿਰੁੱਧ ਸਿੰਘ ਨੇ ਕੁਝ ਦਿਨ ਪਹਿਲਾਂ ਸਦਨ 'ਚ ਬਿਆਨ ਦਿੰਦੇ ਹੋਏ ਕਿਹਾ ਸੀ ਕਿ ਮਸਜਿਦ ਗੈਰ ਕਾਨੂੰਨੀ ਹੈ ਤੇ ਜ਼ਮੀਨ ਹਿਮਾਚਲ ਸਰਕਾਰ ਦੀ ਹੈ। ਫਿਰ ਉਹਨਾਂ ਨੇ ਮੁਸਲਿਮ ਆਬਾਦੀ ਦੀ ਘੁਸਪੈਠ ਦਾ ਮੁੱਦਾ ਵੀ ਉਠਾਇਆ ਸੀ। ਉੱਥੇ ਇਸ ਵਿਵਾਦ ਬਾਰੇ ਸਾਬਕਾ ਮੁੱਖ ਮੰਤਰੀ ਤੇ ਭਾਜਪਾ ਨੇਤਾ ਜੈਰਾਮ ਠਾਕੁਰ ਦਾ ਕਹਿਣਾ ਹੈ ਕਿ ਅਸੀਂ ਇਸ ਤੇ ਅੱਖਾਂ ਬੰਦ ਨਹੀਂ ਕਰ ਸਕਦੇ। ਸਰਕਾਰ ਨੂੰ ਹਿੰਦੂਆਂ ਤੇ ਸਥਾਨਕ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਨਾ ਚਾਹੀਦਾ ਹੈ। ਇਸ ਦੇ ਜਵਾਬ ਦੇ ਵਿੱਚ ਸੀਐਮ ਸੁੱਖੂ ਦਾ ਕਹਿਣਾ ਹੈ ਕਿ ਉਹ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਨਹੀਂ ਲੈਣ ਦੇਣਗੇ।